ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਆਸ਼ੂਦੀਪ ਕੌਰ। ਦਿਨੋ ਦਿਨ ਵੱਧ ਰਹੀ ਆਵਾਜਾਈ ਦੇ ਚਲਦਿਆਂ ਸੜਕ ਹਾਦਸਿਆਂ ਦੇ ਵਿੱਚ ਤੇਜ਼ੀ ਨਾਲ ਵਾਧਾ ਹੋ ਰਿਹਾ। ਸੜਕ ਹਾਦਸਿਆਂ ਦੇ ਨਾਲ ਕੀਮਤੀ ਜਾਨਾਂ ਮੌਤ ਦੇ ਮੂੰਹ 'ਚ ਪੈ ਰਹੀਆਂ ਨੇ, ਕਈ ਲੋਕ ਗੰਭੀਰ ਜ਼ਖਮੀ ਹੋ ਜਾਂਦੇ ਨੇ। ਅਜਿਹਾ ਹੀ ਮਾਮਲਾ ਨਾਭਾ ਤੋਂ ਸਾਹਮਣੇ ਆਇਆ।
ਬੱਸ ਉਤਰਦੇ ਸਾਰ ਕੁੜੀ ਦੇ ਨਾਲ ਵੱਡਾ ਹਾਦਸਾ ਵਾਪਰ ਗਿਆ। ਜਿਵੇਂ ਹੀ ਬੱਸ ਦੇ ਵਿੱਚੋਂ ਉਤਰਦੀ ਹੈ ਤਾਂ ਡਰਾਈਵਰ ਬੱਸ ਚਲਾ ਲੈਂਦਾ ਹੈ। ਦੋਵੇਂ ਲੱਤਾਂ ਕੁੜੀ ਦੀਆਂ ਬੱਸ ਦੇ ਹੇਠਾਂ ਆ ਗਈਆਂ। ਟਾਇਰ ਚੜ੍ਹਨ ਦੇ ਨਾਲ ਕਾਫੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਈ। ਪੀੜਿਤ ਲੜਕੀ ਨਰਸਿੰਗ ਦਾ ਕੋਰਸ ਕਰਦੀ ਹੈ। ਜਦੋਂ ਕੁੜੀ ਬੱਸ ਤੋਂ ਉਤਰੀ ਤਾਂ ਕਿਹਾ ਜਾ ਰਿਹਾ ਕਿ ਡਰਾਈਵਰ ਵੱਲੋਂ ਬੱਸ ਨੂੰ ਇੱਕ ਵਾਰ ਹੌਲੀ ਕਰਕੇ ਤੇਜ਼ ਕੀਤਾ ਗਿਆ। ਬੱਸ ਡਰਾਈਵਰ ਮੌਕੇ ਤੋਂ ਫਰਾਰ ਹੋ ਗਿਆ। ਦੱਸਿਆ ਜਾ ਰਿਹਾ ਕਿ ਪੀੜਤ ਕੁੜੀ ਦੀ ਮਾਂ ਤੇ ਭੈਣ ਸਬਜ਼ੀ ਲੈਣ ਲਈ ਆਈਆਂ ਹੋਈਆਂ ਸਨ। ਜਦੋਂ ਉਹਨਾਂ ਨੇ ਇਕੱਠ ਵੇਖਿਆ ਤਾਂ ਸੜਕ ਦੇ ਉੱਪਰ ਉਹਨਾਂ ਦੀ ਕੁੜੀ ਸਿਮਰਪ੍ਰੀਤ ਕੌਰ ਗੰਭੀਰ ਰੂਪ ਦੇ ਵਿੱਚ ਜ਼ਖਮੀ ਪਈ ਸੀ, ਜਿਸ ਨੂੰ ਦੇਖ ਕੇ ਉਹਨਾਂ ਦੇ ਹੋਸ਼ ਉੱਡ ਗਏ ਤੇ ਉਸ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਵਿੱਚ ਜਿਹੜਾ ਆ ਰੈਫਰ ਕੀਤਾ ਗਿਆ। ਤਸਵੀਰਾਂ ਸਾਹਮਣੇ ਆਈਆਂ ਨੇ। ਪਰਿਵਾਰ ਦੇ ਵੱਲੋਂ ਕਿਹਾ ਜਾ ਰਿਹਾ ਕਿ ਡਰਾਈਵਰ ਦੀ ਅਣਗਹਿਲੀ ਨਾਲ ਇਹ ਹਾਦਸਾ ਵਾਪਰਿਆ।
ਪਰਮਿੰਦਰ ਸਿੰਘ।
ਕੀ ਹੋਇਆ ਅੱਜ ਬੇਟੀ ਨੂੰ ਕਿਉਂ ਹਸਪੀਟਲ 'ਚ ਲੈ ਕੇ ਆਏ ਹੋ?
ਬੇਟੀ ਪਟਿਆਲੇ ਤੋਂ ਆ ਰਹੀ ਸੀ, ਨਰਸਿੰਗ ਕਲਾਸ ਲਾਉਣ ਜਾਂਦੀ ਹੈ। ਚੁੰਗੀ ਤੇ ਉਤਰੀ ਤੇ ਉਹ ਜਿਹੜੀ ਬੱਸ ਤੇ ਉਤਰੀ, ਉਹ- ਉਹਦੇ ਥੱਲੇ ਆ ਗਈ।
ਇਹ ਕਿਵੇਂ ਕੀ ਡਰਾਈਵਰ ਨੇ ਧਿਆਨ ਨਹੀਂ ਦਿੱਤਾ ਜਾਂ ਕਿਵੇਂ ਕਿਵੇਂ ਪੈਰ ਪੂਰ ਥੱਲੇ ਆ ਗਏ?
ਪੈਰ ਥੱਲੇ ਆ ਕੇ ਡਰਾਈਵਰ ਨੇ ਦੇਖਿਆ ਨਹੀਂ ਹੈਗਾ, ਇੱਕੋ ਲਖਤ ਮੋੜਤੀ ਉਹਨੇ, ਲੱਤਾਂ ਦੇ ਉੱਤੇ ਬੱਸ ਲੰਘਾਤੀ।
ਕੀ ਮੰਗ ਕੀ ਕਰ
ਕੰਡਕਟਰ ਤੇ ਡਰਾਈਵਰ ਜਿਹੜਾ ਕਸੂਰ ਆ, ਉਹਨਾਂ ਤੇ ਕਾਰਵਾਈ ਕੀਤੀ ਜਾਵੇ।
ਸਹਿਜਪ੍ਰੀਤ ਕੌਰ।
ਸਿਮਰਪ੍ਰੀਤ ਕੀ ਲੱਗਦੀ ਹੈ ਤੁਹਾਡੀ?
ਮੇਰੀ ਭੈਣ ਲੱਗਦੀ ਹੈ। ਆਹੋ ਪਟਿਆਲੇ ਤੋਂ ਟ੍ਰੇਨਿੰਗ ਤੋਂ ਆ ਰਹੀ ਸੀਗੀ, ਉਹ ਉਤਰੀ ਬੱਸ ਤੋਂ ਅਤੇ ਬੱਸ ਵਾਲਿਆਂ ਨੇ ਚੜ੍ਹਾ ਤੀ ਉੱਪਰ। ਮੈਂ ਅਤੇ ਮੇਰੀ ਮੰਮੀ ਸਬਜ਼ੀ ਲੈ ਰਹੇ ਸੀ, ਜਾ ਕੇ ਦੇਖਿਆ ਮੇਰੀ ਭੈਣ, ਅਤੇ ਅਸੀਂ ਬੱਸ ਵਾਲੇ ਨੂੰ ਇੰਨਾ ਰੋਕਿਆ, ਰੁਕਿਆ ਨਾ। ਲੋਕਾਂ ਨੇ ਵੀ।
ਤੁਸੀਂ ਉੱਥੇ ਦੁਲੱਦੀ ਚੁੰਗੀ ਤੇ ਹੀ ਜਿੱਥੇ ਹੋਇਆ ਹਾਦਸਾ, ਉੱਥੇ ਸਬਜ਼ੀ ਲੈ ਰਹੇ ਸੀ?
ਹਾਂਜੀ, ਉੱਥੇ ਹੀ ਖੜ੍ਹੇ ਸੀ, ਉੱਥੇ ਹੀ ਖੜ੍ਹੇ ਸੀਗੇ ਅਤੇ ਲੋਕਾਂ ਨੇ ਵੀ ਬੜਾ ਰੌਲਾ ਮਾਰ ਮਚਾਇਆ ਵੀ ਰੁਕ ਜਾ, ਰੁਕ ਜਾ, ਰੁਕਿਆ ਨਹੀਂ।
ਅੱਛਾ।
ਡਰਾਈਵਰ ਥੱਲੇ ਨਾ ਉਤਰਿਆ। ਉਹਨੂੰ ਫਿਰ ਮੈਨੇ ਕਿਹਾ ਵੀ ਉੱਤਰ ਥੱਲੇ, ਉਹ ਪਤਾ ਨਹੀਂ ਉੱਤਰ ਕੇ ਕਿੱਥੇ ਭੱਜਿਆ, ਕਿੱਥੇ ਨਹੀਂ, ਫਿਰ ਨਹੀਂ ਦਿਖਿਆ ਹੈਗਾ।
ਤੁਸੀਂ ਬੱਸ ਦੇਖੀ ਹੈ, ਕਿਹੜਾ ਨੰਬਰ ਸੀ ਬੱਸ?
ਹਾਂਜੀ, ਪੀ ਬੀ ਗਿਆਰਾਂ C C zero two zero two.
ਇਹ ਸ- ਸਰਕਾਰੀ ਬੱਸ ਹੈ ਕਿਹੜੀ ਹੈ?
ਹਾਂਜੀ, ਪੀ ਆਰ ਟੀ ਸੀ ਬੱਸ ਹੈ।
ਅੱਛਾ, ਤੇ ਡਰਾਈਵਰ ਕੰਡਕਟਰ ਦੋਨੋਂ ਭੱਜ ਗਏ?
ਕੰਡਕਟਰ ਤਾਂ ਉੱਥੇ ਹੀ ਸੀ, ਡਰਾਈਵਰ ਭੱਜ ਗਿਆ।
ਤੇ ਹੁਣ ਗੁੜੀਆ ਦਾ ਕੀ ਹਾਲ ਹੈ?
ਉਹਨੂੰ ਪਟਿਆਲੇ ਲੈ ਕੇ ਗਏ ਨੇਗੇ ਦੋਨੋਂ ਲੱਤ।
ਕਿਹੜੇ ਹਸਪੀਟਲ 'ਚ?
ਰਜਿੰਦਰਾ।
ਇਹ ਗੁੜੀਆ ਸਿਮਰਪ੍ਰੀਤ ਡੇਲੀ ਜਾਂਦੀ ਹੈ?
ਹਾਂਜੀ, ਰੋਜ਼ ਜਾਂਦੀ ਹੈ, ਹਫ਼ਤੇ ਤੋਂ ਉਹਦੀ ਟ੍ਰੇਨਿੰਗ ਲੱਗ ਰਹੀ ਸੀਗੀ। ਵੈਸੇ ਉਹ ਰੱਖੜੇ ਪੜ੍ਹਦੀ ਹੈ।
ਤੇ ਬੱਸ ਫਿਰ ਕਿੱਥੇ ਮਲੇਰਕੋਟਲੇ ਜਾ ਰਹੀ ਸੀ?
ਨਹੀਂ, ਚੁੰਗੀ 'ਤੇ ਹੀ ਉਤਰੀ ਸੀਗੀ। ਚੁੰਗੀ 'ਤੇ, ਹਾਂਜੀ, ਮਲੇਰਕੋਟਲੇ, ਪਟਿਆਲੇ ਤੋਂ ਮਲੇਰ।
ਨਹੀਂ, ਬੱਸ ਕਿੱਥੇ ਜਾ ਰਹੀ ਸੀ? ਤੇ ਟਾਈਮ ਕੀ ਸੀ, ਕਿੰਨਾ ਕੁ ਟਾਈਮ ਸੀ ਉਸ ਟਾਈਮ?
ਚਾਰ ਪੰਤਾਲੀ 'ਤੇ ਹੋਇਆ।
ਚਾਰ ਪੰਤਾਲੀ ਤੇ ਉਤਰੀ ਹੈ?
ਹਾਂਜੀ, ਉਦੋਂ ਹੀ ਨਾਲ ਦੀ ਨਾਲ ਹੀ ਮਤਲਬ ਚੜ੍ਹਾ ਤੀ ਉੱਪਰ, ਫਿਰ ਨਾਲ ਦੀ ਨਾਲ ਅਸੀਂ ਇੱਥੇ ਹੋਸਪਿਟਲ ਲੈ ਕੇ ਆਏ।
ਹੁਣ ਇੱਥੋਂ ਕੀ ਰੈਫਰ ਕਰਿਆ ਪਟਿਆਲੇ?
ਹਾਂਜੀ।
ਕਿਹੜੇ ਹਸਪੀਟਲ?
ਰਜਿੰਦਰਾ।
ਐਕਸੀਡੈਂਟ ਹੋਇਆ ਨਾਭੇ ਦੁਲੱਦੀ ਵਿੱਚ ਤੇ ਤੇ ਉਹਦੀ ਪੀਸ ਨਾਲ ਬੱਚੀ ਦੀ ਕਿੰਨੀ ਕੁ ਉਮਰ ਹੈ?
ਉਹਦੇ ਜੀ ਪੈਰ ਤੇ ਦੋਵੇਂ ਪਾਸੇ ਪੈਰ ਦਾ ਪੂਰਾ ਮਾਸ ਉਤਰਿਆ ਹੋਇਆ ਅਤੇ ਹੱਡੀ ਵੀ ਲੱਗਦਾ ਕੋਈ ਨਾ ਕੋਈ ਫਰੈਕਚਰ ਹੋਏਗੀ ਵਿੱਚ। ਅਤੇ ਅਸੀਂ ਸਾਰੀ ਆਪਣੀ ਇਨੀਸ਼ੀਅਲ ਟਰੀਟਮੈਂਟ ਕਰਕੇ ਉਹਦਾ ਜ਼ਖਮ ਸਾਰਾ ਸਹੀ ਕਰਕੇ ਅਤੇ ਉਹਨਾਂ ਨੂੰ ਇੱਕ ਵਾਰ ਪਟਿਆਲੇ ਰੈਫਰ ਕੀਤਾ ਤਾਂ ਕਿ ਸ਼ਾਇਦ ਉਹਨਾਂ ਨੂੰ ਪਲਾਸਟਿਕ ਸਰਜਰੀ ਦੀ ਲੋੜ ਪਏਗੀ ਅੱਗੇ ਇਸ ਲਈ।
ਏਜ ਕਿੰਨੀ ਹੈ ਜੀ ਕੁੜੀ ਦਾ, ਕੀ ਨਾਮ ਹੈ?
ਵੀਹ ਕੁ ਸਾਲ ਦੀ ਏਜ ਹੈ ਜੀ, ਸਿਮਰਪ੍ਰੀਤ ਕੌਰ ਨਾਮ ਸੀਗਾ ਬੱਚੇ ਦਾ।
ਉਹਨਾਂ ਨੇ ਪਟਿਆਲੇ ਰੈਫਰ ਕੀਤਾ ਜੀ?
ਹਾਂਜੀ ਹਾਂਜੀ, ਪਟਿਆਲੇ ਰਜਿੰਦਰਾ ਹੋਸਪਿਟਲ।
ਕੋਈ ਜ਼ਿਆਦਾ ਜ਼ਿਆਦਾ ਕੋਈ ਸੋਚੀ ਨਹੀਂ?
ਜ਼ਿਆਦਾ ਸੀਰੀਅਸ ਤਾਂ ਨਹੀਂ ਲੱਗ ਰਹੀ, ਪਰ ਪੈਰ ਦੇ ਲਈ ਆਪਾਂ ਨੂੰ ਅੱਗੇ ਇਲਾਜ ਦੀ ਲੋੜ ਪਏਗੀ ਜੀ।